ਆਏ ਹਾਏ, ਦੂਰ ਦੂਰ ਤੱਕ ਨੀ ਗਾ ਕਿਤੇ ਪਾਣੀ ਮਿਲਣ ਡਿਆ। ਵੇਹਨੀ ਆ, ਉਹ ਘਰ ਆ, ਵੇਹਨੀ ਆਵਾਜ਼ ਮਾਰ ਕੇ, ਜੇ ਪਾਣੀ ਦੇ ਦੇਣਗੇ ਤੇ। ਵੇ ਪੁੱਤ, ਕੋਈ ਹੈਗਾ ਵਾ ਘਰੇ?
ਆ ਗਿਆ ਮਾਤਾ ਜੀ, ਆ ਗਿਆ। ਹਾਂਜੀ ਮਾਤਾ ਜੀ, ਦੱਸੋ।
ਵੇ ਪੁੱਤ, ਦੂਰ ਦੂਰ ਤੱਕ ਕਿਤੇ ਪਾਣੀ ਨਹੀਂ ਮਿਲਿਆ। ਬੜੀ ਤੇਰੀ ਮਿਹਰਬਾਨੀ ਹੋਊਗੀ ਜੇ ਪਾਣੀ ਲਿਆ ਦੇ ਤੇ।
ਮਾਤਾ ਜੀ, ਆ ਜਾਓ, ਅੱਗੇ ਆ ਜਾਓ, ਤੁਸੀਂ ਮੰਜੇ ਤੇ ਬਹਿ ਜਾਓ, ਮੈਂ ਹੁਣੇ ਲਿਆ ਦਿੰਦਾ ਪਾਣੀ ਤੁਹਾਨੂੰ। ਉਹ ਨਹੀਂ ਰਾਣੇ ਯਾਰ, ਮਸਾਂ ਤੇ ਰੱਬ ਨੇ ਤੇਰੇ ਕਰਮਾਂ 'ਚ ਕਿਤੇ ਪੁੰਨ ਦਾ ਕੰਮ ਲਿਖਿਆ। ਗਰਮੀ ਬੜੀ ਆ ਤੇ ਐਂ ਕਰਦਾ, ਮਾਤਾ ਨੂੰ ਨਾ ਸ਼ਿਕੰਜਵੀ ਬਣਾ ਦੇਣਾ। ਲੈ, ਮਾਤਾ ਵੀ ਖੁਸ਼ ਹੋ ਜੂ ਤੇ ਨਾਲੇ ਅਸੀਸਾਂ ਦਊਗੀ। ਆ ਲਓ ਮਾਤਾ ਜੀ।
ਪੁੱਤ, ਗਲਾਸ ਕੀ ਕਰਨਾ ਏ? ਆ ਮੈਨੂੰ ਜੱਗ ਹੀ ਫੜਾ ਦੇ।
ਉਹ ਮਾਤਾ, ਆਹ ਕੀ ਕਰਨ ਡਈ ਆ? ਮੈਂ ਤੇ ਤੇਰੇ ਵਾਸਤੇ ਨਿੰਬੂ ਵਾਲਾ ਪਾਣੀ ਬਣਾ ਕੇ ਲਿਆਇਆ ਹਾਂ।
ਵੇ ਮੈਂ ਨਿੰਬੂ ਵਾਲੇ ਪਾਣੀ ਦਾ ਕੀ ਕਰਨਾ ਸੀ? ਜਵਾਕ ਨੂੰ ਟੱਟੀਆਂ ਲੱਗੀਆਂ ਸੀ, ਮੈਂ ਤਾਂ ਉਹਦੇ ਚਿੱਤੜ ਧੋਣੇ ਸੀ। ਚੱਲ ਵੇ ਉੱਠ, ਹੋ ਗਿਆ ਆਪਣਾ ਕੰਮ।